ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਕਿਸੇ ਖਾਸ ਮਕਸਦ ਲਈ ਇਕੱਤਰ ਹੋਏ ਸੀ। ਉਹਦੇ ਸਬੰਧ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਪ੍ਰੈਸ ਨੂੰ ਸਾਰੀਆਂ ਗੱਲਾਂ ਦੱਸੀਆਂ ਨੇ। ਮੁੱਖ ਤੌਰ ਤੇ ਇਹੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਸਿਧਾਂਤਕ ਪੱਖ ਸਿੱਖ ਸੋਚ ਲੈ ਕੇ ਚੱਲ ਰਹੀ ਹੈ, ਉਹਦੇ ਵਿੱਚ ਵਕਤ ਦੀਆਂ ਜਿਹੜੀਆਂ ਹਕੂਮਤਾਂ ਨੇ, ਉਹ ਆਪਣਾ ਨੈਗੇਟਿਵ ਰੋਲ ਅਦਾ ਕਰਦੀਆਂ ਨੇ। ਉਹੀ ਗੱਲ ਇੱਥੇ ਸਹਿਣੇ ਵਿਖੇ ਸਰਪੰਚ ਸਾਹਿਬ ਦੇ ਕਤਲ ਦੇ ਬਾਅਦ ਜਿਹੜਾ ਦਬਾਅ ਸਰਕਾਰਾਂ ਵੱਲੋਂ ਪਾਇਆ ਜਾ ਰਿਹਾ ਹੈ ਤੇ ਪਾ ਕੇ ਆਪਣੀ ਮਰਜ਼ੀ ਦੇ ਫੈਸਲੇ ਕਰਵਾਏ ਜਾ ਰਹੇ ਨੇ, ਇਸ ਤਰ੍ਹਾਂ ਦੇ ਹੀ ਜਿੰਨੇ ਵੀ ਕੇਸ ਸਾਡੇ ਨਾਲ ਪਿਛਲੇ ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ ਹੋਏ ਨੇ, ਆਹ ਮੁੱਖ ਮਕਸਦ ਨੂੰ ਲੈ ਕੇ ਅਸੀਂ ਇਸ ਵਾਰ ਜਫਰਨਾਮਾ ਸਾਹਿਬ ਦੀਨਾ ਕਾਂਗੜ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਸਮਾਗਮ ਹੈ, ਉਹ ਕਰ ਰਹੇ ਹਾਂ। ਜਿੰਨੀਆਂ ਤਰਾਸਦੀਆਂ ਸਾਡੇ ਨਾਲ ਹੋਈਆਂ ਨੇ, ਉਹਨਾਂ ਦਾ ਲੇਖਾ ਜੋਖਾ ਵੀ ਕਰਾਂਗੇ। ਉਸ ਲੇਖੇ ਜੋਖੇ ਨੂੰ, ਜਿਹਨੂੰ ਡਾਕੂਮੈਂਟਿੰਗ ਡਾਕੂਮੈਂਟੇਸ਼ਨ ਕਹਿੰਦੇ ਆਪਾਂ, ਮੈਂ ਇੱਥੇ ਇਹ ਜ਼ਰੂਰ ਸੰਗਤ ਦੇ ਸਾਹਮਣੇ ਗੱਲ ਰੱਖਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਸਿੱਖਾਂ ਦੀ ਇੱਕ ਸ਼ਿਕਵਾ ਸੀ, ਕੌਮੀ ਤੌਰ ਤੇ ਸਿੱਖ ਸਿੱਖਾਂ ਤੇ ਹੀ ਸ਼ਿਕਵਾ ਕਰਦੇ ਰਹੇ ਨੇ ਕਿ ਅਸੀਂ ਹਿਸਟਰੀ ਬਣਾਉਂਦੇ ਤਾਂ ਹਾਂ, ਪਰ ਉਹਨੂੰ ਸਾਂਭਦੇ ਨਹੀਂ। ਉਸ ਚੀਜ਼ ਨੂੰ ਜਦ ਤੱਕ ਅਗਲੀ ਪੀੜ੍ਹੀ ਤੱਕ ਨਾ ਭੇਜਿਆ ਜਾਵੇ, ਤਾਂ ਪਿਛਲੀ ਪੀੜ੍ਹੀ ਦਾ ਕੀਤਾ ਹੋਇਆ ਕੰਮ ਐਗਜ਼ੈਕਟਲੀ ਅਗਲੀ ਪੀੜ੍ਹੀ ਤੱਕ ਨਹੀਂ ਪਹੁੰਚ ਸਕਦਾ। ਉਹ ਚੀਜ਼ ਸ਼ਾਇਦ ਆਮ ਲੋਕ ਤੌਰ ਤੇ ਲੋਕਾਂ ਨੂੰ ਨਹੀਂ ਪਤਾ, ਜਿਹੜੀ ਚਿੱਠੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦਸਤਖਤਾਂ ਹੇਠ ਅੱਜ ਦੁਨੀਆ ਦੀਆਂ ਅੱਡ-ਅੱਡ ਅਦਾਲਤਾਂ ਦਾ ਇੱਕ ਬਹੁਤ ਵੱਡਾ ਸਰਮਾਇਆ ਬਣ ਚੁੱਕੀਆਂ ਨੇ, ਉਹ ਤੁਹਾਡੀ ਕੌਮ ਨੂੰ ਆਉਣ ਵਾਲੇ ਸੈਂਕੜੇ ਸਾਲਾਂ ਤੱਕ ਕੰਮ ਦਿੰਦੀਆਂ ਰਹਿਣਗੀਆਂ। ਅੱਜ ਤਾਂ ਬੱਚਿਆਂ ਨੂੰ ਲੱਗਦਾ ਹੋਊਗਾ ਕਿ ਮੈਂ ਪੱਕਾ ਹੋ ਗਿਆ, ਮੈਂ ਸੈੱਟ ਹੋ ਗਿਆ, ਪਰ ਅਸਲ 'ਚ ਕੌਮ ਦਾ ਤਰਾਸਦੀ ਜਿਹੜੀ ਹੈ, ਜੋ ਕੌਮ ਨਾਲ ਹੋ ਰਿਹਾ ਹੈ, ਉਹਦੀ ਡਾਕੂਮੈਂਟੇਸ਼ਨ ਹੈ ਉਹ ਚਿੱਠੀ। ਉਹ ਅੱਜ ਤੋਂ ਬਾਅਦ ਯੂਨੀਵਰਸਿਟੀਆਂ ਦੇ ਵਿੱਚ ਕਦੇ ਬੱਚੇ ਇਹ ਸੁਣਨਗੇ ਕਿ ਕਹਿੰਦੇ ਨੇ ਸਿੱਖ ਕੌਮ ਨਾਲ ਪੰਜਾਬ 'ਚ ਧੱਕਾ ਬਹੁਤ ਹੋਇਆ ਸੀ, ਮੰਨ ਲਓ ਅੱਜ ਤੋਂ ਸੌ ਸਾਲ ਬਾਅਦ, ਤਾਂ ਉਹਨਾਂ ਨੂੰ ਕੌਣ ਗਵਾਹੀ ਦਊਗਾ ਕਿ ਕਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਧੱਕਾ ਹੋਇਆ ਸੀ। ਫਿਰ ਉਹ ਆਰਕਾਈਵਜ਼ ਵਿੱਚ ਜਾਣਗੇ, ਪੁਰਾਤੱਤਵ ਵਿਭਾਗ ਦੇ ਵਿੱਚ ਜਾਣਗੇ, ਫਿਰ ਉਹਨਾਂ ਨੂੰ ਇਨਫੋਰਮੇਸ਼ਨ ਮਿਲੇਗੀ ਕਿ ਅਮਰੀਕਾ ਸਮੇਤ ਦੁਨੀਆ ਦੀਆਂ ਅਦਾਲਤਾਂ ਤੋਂ ਰਿਕੁਐਸਟ ਕਰਕੇ ਇੱਕ ਚਿੱਠੀ ਕਢਵਾਓ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ ਕਿ ਤੁਹਾਡੇ ਨਾਲ ਕੀ ਕੀ ਤਸ਼ੱਦਦ ਹੋਇਆ ਹੈ। ਉਹ ਚੀਜ਼ ਨੂੰ ਹੋਰ ਵੱਡਾ ਕਰਨ ਦੇ ਲਈ ਸਰਦਾਰ ਇਮਾਨ ਸਿੰਘ ਮਾਨ ਨੇ ਸਾਡੀ ਸਾਰੀ ਟੀਮ ਨੂੰ ਨਾਲ ਲੈ ਕੇ, ਸਾਰੀ ਪਾਰਟੀ ਨੂੰ ਨਾਲ ਲੈ ਕੇ ਉਸੇ ਡਾਕੂਮੈਂਟੇਸ਼ਨ ਨੂੰ ਹੋਰ ਵੱਡਾ ਕਰਨ ਦੀ ਅਸੀਂ ਉਪਰਾਲਾ ਕੀਤਾ ਹੈ, ਜਿਹਦੇ ਕਰਕੇ ਅਸੀਂ ਦੀਨਾ ਕਾਂਗੜ ਇੱਕ ਸਮਾਗਮ ਕਰਾਂਗੇ। ਲੱਖਾਂ ਦੀ ਗਿਣਤੀ, ਜਿਵੇਂ ਜੱਖੂ ਸਾਹਿਬ ਨੇ ਦੱਸਿਆ, ਉੱਥੇ ਇਕੱਠ ਦੇ ਵਿੱਚ ਅਸੀਂ ਇਹ ਗੱਲ ਕਰਾਂਗੇ ਕਿ ਅਠੱਤਰ ਤੋਂ ਲੈ ਕੇ ਅੱਜ ਤੱਕ ਜੋ punjab ਦੇ ਵਿੱਚ ਜ਼ੁਲਮ ਹੋਇਆ, ਜਿਸ ਤਰ੍ਹਾਂ ਦਾ ਹੋਇਆ, ਜਿਹਦੇ ਜਿਹਦੇ ਨਾਲ ਹੋਇਆ, ਉਹਨਾਂ ਦੀਆਂ ਸਾਰੀਆਂ ਰਿਪੋਰਟਾਂ ਦਾ ਇੱਕ ਵੱਡਾ ਪਲੰਦਾ ਬਣਾਵਾਂਗੇ ਅਸੀਂ, ਜਿਹਦੇ ਵਿੱਚ ਇੱਕ ਵੀ ਵਰਕਾ ਝੂਠ ਤੇ ਆਧਾਰਿਤ ਨਹੀਂ ਹੋਊਗਾ। ਉਹ with proof, with dates, with newspaper, with ਕਿਸੇ ਵੀ ਕਮੇਟੀ ਦੀ ਰਿਪੋਰਟ, ਸਾਰਾ ਕੁਝ ਉਹਦੇ ਚ ਲਿਖਿਆ ਹੋਊਗਾ ਵੀ ਆਹ ਜਿਹੜੀ ਚੀਜ਼ ਅਸੀਂ ਲੈ ਰਹੇ ਹਾਂ, ਇਸ ਪੇਜ ਤੇ ਲਿਖੀ ਹੋਈ ਹੈ, ਇਹ ਕਿੱਥੋਂ ਆਈ ਹੈ ਸਾਡੇ ਕੋਲ। ਉਹਦੇ ਵਿੱਚ ਅੱਡ ਅੱਡ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਾ ਰਹੇ ਹਾਂ, ਅਦਾਲਤਾਂ ਵਿੱਚ ਜਾ ਰਹੇ ਹਾਂ, ਵਕੀਲ ਸਾਹਿਬ ਨੂੰ ਮਿਲ ਰਹੇ ਹਾਂ, ਮਨੁੱਖੀ ਅਧਿਕਾਰ ਸੰਸਥਾਵਾਂ ਨੂੰ ਮਿਲ ਰਹੇ ਹਾਂ, ਸਾਰਿਆਂ ਨੂੰ। ਜਦੋਂ ਉਹ ਤਿਆਰ ਹੋ ਜਾਊਗਾ, ਫਿਰ ਸਾਡੇ ਗੁਰੂ ਦੀ ਇੱਕ ਰਵਾਇਤ ਹੈ ਜੋ ਸਾਨੂੰ ਸਮਝਾ ਕੇ ਗਏ ਨੇ ਕਿ ਜ਼ੁਲਮ ਨੂੰ ਜ਼ਾਲਮ ਨੂੰ ਦੱਸਿਆ ਜਾਵੇ ਅੱਖਾਂ 'ਚ ਅੱਖਾਂ ਪਾ ਕੇ ਕਿ ਹੇ ਹੁਕਮਰਾਨ, ਤੂੰ ਜ਼ੁਲਮ ਕੀਤਾ ਹੈ, ਸਾਡੇ ਤੇ ਕੀਤਾ ਹੈ, ਪਰ ਸਾਨੂੰ ਇਹਦਾ ਪੂਰਾ ਧਿਆਨ ਹੈ। ਉਹ ਅਸੀਂ ਸਾਰੀ ਦੁਨੀਆ ਨੂੰ ਦਿਖਾਉਣਾ ਚਾਹੁੰਦੇ ਹਾਂ। ਉਹ ਦਿਖਾਉਣ ਵਾਸਤੇ ਅਸੀਂ ਜੋ ਸਮਾਗਮ ਤੈਅ ਕੀਤਾ ਪਾਰਟੀ ਵੱਲੋਂ, ਉਹ ਤੇਈ ਨਵੰਬਰ ਨੂੰ ਬਹੁਤ ਵੱਡਾ ਸਮਾਗਮ ਤੁਹਾਡੀ ਸਾਰਿਆਂ ਦੀ ਸਹਿਯੋਗ ਦੇ ਨਾਲ ਅਸੀਂ ਦੀਨਾ ਕਾਂਗੜ ਜਫਰਨਾਮਾ ਸਾਹਿਬ, ਜਿੱਥੇ ਗੁਰਦੁਆਰਾ ਸਾਹਿਬ ਹੈ, ਉੱਥੇ ਕਰਾਂਗੇ। ਜਗ੍ਹਾ ਵੀ ਦੇਖ ਲਈ ਹੈ, ਸਾਰਾ ਕੁਝ ਸਿਲੈਕਟ ਹੋ ਗਿਆ। ਉਸ ਤੋਂ ਬਾਅਦ ਅਗਲੇ ਦਿਨ ਚੌਵੀ ਤਰੀਕ ਨੂੰ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਆਪਣੇ ਗੁਰੂ ਤੋਂ ਸਿੱਖਿਆ ਲੈ ਕੇ ਉਹ ਸਾਰੀ ਡਾਕੂਮੈਂਟੇਸ਼ਨ ਨੂੰ ਆਪਾਂ ਇੱਕ ਚਿੱਠੀ ਮੰਨਾਂਗੇ ਤੇ ਸਾਡਾ ਜ਼ੁਲਮਾਂ ਦਾ ਪਲੰਦਾ ਆ ਜਾ ਰਿਹਾ ਹੈ। ਕਿਹਦੇ ਵੱਲ? ਅੱਜ ਦਾ ਜ਼ਾਲਮ ਦਿੱਲੀ। ਉਦੋਂ ਵੀ ਜ਼ਾਲਮ ਸੀ ਦਿੱਲੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਉਹ ਜਫਰਨਾਮਾ ਜਿੱਤ ਦਾ ਪੱਤਰ ਲਿਖਿਆ ਸੀ। ਅਸੀਂ ਵੀ ਅੱਜ ਉੱਪਰ ਅਸੀਂ ਆਪਣਾ ਪਵਿੱਤਰ ਜਫਰਨਾਮਾ ਰੱਖ ਕੇ, ਹੇਠਾਂ ਸਾਰੀ ਡਾਕੂਮੈਂਟੇਸ਼ਨ ਰੱਖ ਕੇ ਪੰਜਾਂ ਪਿਆਰਿਆਂ ਨੂੰ ਅਸੀਂ ਸੌਂਪਾਂਗੇ ਕਿ ਜਾ ਕੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਕਹੋ ਕਿ ਆਹ ਜਿਹੜਾ ਇੱਕ ਇੱਕ ਵਰਕਾ ਲਿਖਿਆ ਹੋਇਆ ਹੈ, ਇਹ ਸਾਡੇ ਨਾਲ ਹੋਏ ਜ਼ੁਲਮਾਂ ਦੀ ਦਾਸਤਾਨ ਹੈ। ਸੋ ਇਹ ਚੀਜ਼ ਦੀ ਮਹੱਤਤਾ ਨੂੰ ਜਿੱਥੇ ਤੱਕ ਵੀ ਤੁਸੀਂ ਮੈਨੂੰ ਸੁਣੋ, ਉੱਥੇ ਤੱਕ ਅੱਗੇ ਆਪਣੇ ਬੱਚਿਆਂ, ਭਰਾਵਾਂ, ਭੈਣਾਂ, ਰਿਸ਼ਤੇਦਾਰਾਂ, ਬੱਚੀਆਂ ਸਾਰਿਆਂ ਨੂੰ ਇਹ ਗੱਲ ਸਮਝਾਓ ਕਿ ਅਸੀਂ ਹਾਂ ਕੌਣ, ਸਾਨੂੰ ਸਾਡਾ ਗੁਰੂ ਸਿਖਾ ਕੇ ਕੀ ਗਿਆ ਹੈ ਤੇ ਅਸੀਂ ਅੱਜ ਦੇ ਸਮੇਂ 'ਚ ਕਰਨਾ ਕੀ ਹੈ। ਸੋ ਉਹ ਜਿਹੜੀ ਤੁਸੀਂ ਜਦੋਂ ਗੱਲ ਸਮਝਾਓਗੇ ਨਾ, ਤਾਂ ਬੱਚਿਆਂ ਨੂੰ, ਸਾਡੀ ਕੌਮ ਨੂੰ, ਹੋਰ ਦਰਦਮੰਦ ਲੋਕਾਂ ਨੂੰ, ਚਾਹੇ ਉਹ ਹਿੰਦੂ ਹੋਣ, ਚਾਹੇ ਉਹ ਮੁਸਲਮਾਨ ਹੋਣ, ਚਾਹੇ ਕ੍ਰਿਸਚਨ ਹੋਣ, ਉਹਨਾਂ ਨੂੰ ਵੀ ਸਮਝ ਆਏਗੀ ਸਾਡੇ ਨਾਲ ਨਾਲ ਕਿ ਵਾਕਈ ਯਾਰ ਇਹਨਾਂ ਨਾਲ ਜ਼ੁਲਮ ਬਹੁਤ ਹੋਇਆ ਹੈ ਤੇ ਸਦਰ ਨੂੰ ਕਹਿਣਾ ਚਾਹੀਦਾ ਸਾਨੂੰ। ਸੋ ਉਹ ਸਦਰ ਨੂੰ ਕਹਿ ਕੇ ਅਸੀਂ ਸਾਰੀ ਦੁਨੀਆ ਦੇ ਵਿੱਚ ਉਹਨਾਂ ਦੀਆਂ ਐਮਬੈਸੀਆਂ ਰਾਹੀਂ ਵੀ ਉਹ ਡਾਕੂਮੈਂਟੇਸ਼ਨ ਅਸੀਂ ਭੇਜਾਂਗੇ। ਪਰ ਉਹ ਸਫਲ ਕਰਨ ਲਈ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਇੰਨਾ ਕੁ ਇਕੱਠ ਕਰ ਦਿਓ। ਮੈਨੂੰ ਇਹ ਕਹਿਣ ਦੀ ਕੋਈ ਖਾਸ ਜ਼ਰੂਰਤ ਨਹੀਂ ਕਿ ਸਰਕਾਰੀ ਸਮਾਗਮ ਕਿਹੋ ਜਿਹੇ ਹੁੰਦੇ ਨੇ। ਸਰਕਾਰੀ ਸਮਾਗਮ ਹੋਣਗੇ, ਹੋ ਰਹੇ ਨੇ, ਉਹਦੇ ਵਿੱਚ ਪੈਸਾ ਝਲਕਦਾ ਹੈ। ਉਹ ਮਲਕ ਭਾਗੋ ਦੇ ਮਤਲਬ ਕਿ ਵਿਰਾਸਤ ਹੈ ਉਹ, ਪਰ ਸਾਡੇ ਕੋਲ ਭਾਈ ਲਾਲੋ ਦੀ ਵਿਰਾਸਤ ਹੈ। ਮਲਕ ਭਾਗੋ ਚਮਕ ਦਮਕ ਬਹੁਤ ਕਰ ਸਕਦਾ ਹੈ, ਪਰ ਸਿਧਾਂਤ ਨੂੰ ਲੈ ਕੇ ਨਹੀਂ ਜਾ ਸਕਦਾ। ਸੋ ਮੇਰੀ ਬੇਨਤੀ ਇਹ ਹੈ ਕਿ ਜਦੋਂ ਤੁਸੀਂ ਸਿਧਾਂਤ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਕੇ ਉਹਦੇ ਤੇ ਪਹਿਰਾ ਦਓਗੇ, ਤਾਂ ਉਹ ਸਿਧਾਂਤ ਤੁਹਾਡੇ ਨਾਲ ਨਾਲ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੇ ਵਿੱਚ ਵੀ ਇਸ ਤਰੀਕੇ ਚਲਾ ਜਾਊਗਾ ਜਿਵੇਂ ਸਾਡਾ ਹਾਣੀ, ਸਾਡਾ ਬੱਚਿਆਂ ਵਰਗਾ ਦੀਪ ਸਿੱਧੂ ਕਹਿੰਦਾ ਸੀ ਵੀ ਇਹ ਸਾਡੀ ਹੋਂਦ ਦੀ ਲੜਾਈ ਹੈ। ਤੁਹਾਡੀ ਹੋਂਦ ਤੁਹਾਨੂੰ ਦੱਸਣੀ ਪਏਗੀ। ਵੱਡੇ ਵੱਡੇ ਰਾਈਟਰ ਕਹਿੰਦੇ ਨੇ, ਜੇ ਤੁਸੀਂ ਆਪਣੀ ਡੈਫੀਨੇਸ਼ਨ ਆਪ ਨਾ ਦੁਨੀਆ ਨੂੰ ਦੱਸ ਸਕੇ ਤਾਂ ਫਿਰ ਦੁਨੀਆ ਜੋ ਵੀ ਤੁਹਾਡੇ ਬਾਰੇ ਕਹੇਗੀ ਤੁਹਾਨੂੰ ਮੰਨਣਾ ਪਏਗਾ। ਇਸ ਲਈ ਐਸੀ ਡਾਕੂਮੈਂਟੇਸ਼ਨ ਅਸੀਂ ਚੌਵੀ ਤਰੀਕ ਨੂੰ, ਤੇਈ ਤਰੀਕ ਦੇ ਇਕੱਠ 'ਚ ਤੇ ਚੌਵੀ ਤਰੀਕ ਨੂੰ ਸਾਰੀ ਦੁਨੀਆ ਦੇ ਸਾਹਮਣੇ ਰੱਖਾਂਗੇ ਕਿ ਅਸੀਂ ਹਾਂ ਕੌਣ, ਸਾਡੇ ਨਾਲ ਹੋਇਆ ਕੀ ਹੈ ਤੇ ਅਸੀਂ ਭਵਿੱਖ ਵਿੱਚ ਕੀ ਕਰਨਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।